kangana ranaut ਜਿਹੜੀ ਹਮੇਸ਼ਾ ਵਿਵਾਦਾਂ 'ਚ ਰਹਿੰਦੀ ਹੈਗੀ ਹੈ, ਪਰ ਉਹੀ kangana ranaut ਅੱਜ ਆਪਣੇ ਪ੍ਰਧਾਨ ਮੰਤਰੀ ਮੋਦੀ ਦੇ ਉਲਟੇ ਬੋਲਣ ਲੱਗ ਗਈ। ਉਹਨਾਂ ਨੇ ਕਿਹਾ ਜਿਹੜੇ ਕਾਨੂੰਨ ਵਾਪਸ ਲਿੱਤੇ ਗਏ ਨੇ ਉਹ ਕਾਨੂੰਨ ਫਿਰ ਤੋਂ ਲਾਗੂ ਕਰ ਦਿਓ। ਇਹਦਾ ਮਤਲਬ ਮੁੱਖ ਜਿਹੜੇ ਪ੍ਰਧਾਨ ਮੰਤਰੀ ਮੋਦੀ ਨੇ ਉਹ ਝੂਠੇ ਨੇ।
ਝੂਠਾ ਉਹਨਾਂ ਨੇ ਇਸੇ ਕਰਕੇ ਵੀ ਸਾਬਤ ਕੀਤਾ। ਪਹਿਲੀ ਗੱਲ ਤੇ kangana ranaut ਨੇ ਇਹ ਗੱਲ ਸਮਝ ਲਈ ਹੈ ਕਿ ਜਦੋਂ ਵੀ ਮੈਂ ਸਿੱਖਾਂ ਬਾਰੇ, ਕਿਸਾਨਾਂ ਬਾਰੇ, ਪੰਜਾਬ ਬਾਰੇ, ਪੰਜਾਬੀਆਂ ਬਾਰੇ ਇਹ ਤਿੰਨ ਚਾਰ ਸ਼ਬਦ ਉਹਨੇ ਫਿੱਟ ਹੀ ਕਰ ਲਿਆ ਦਿਮਾਗ ਵਿੱਚ ਕਿ ਜਦੋਂ ਤੱਕ ਇਹਨਾਂ ਦੇ ਖਿਲਾਫ ਮੈਂ ਬੋਲਾਂ ਨਾ, ਮੈਨੂੰ ਸੌਖੀ ਨੀਂਦ ਨਹੀਂ ਆਉਣੀ। ਇਹ ਗੱਲ ਉਹਨੇ ਪੱਲੇ ਬੰਨ੍ਹ ਲਈ ਹੈ। ਉਦੋਂ ਤੱਕ ਉਹਨੂੰ ਰੋਟੀ ਵੀ ਸ਼ਾਇਦ ਹਜ਼ਮ ਨਾ ਹੁੰਦੀ ਹੋਵੇ ਜਦੋਂ ਤੱਕ ਉਹ ਪੁੱਠਾ ਸਿੱਧਾ ਬਿਆਨ ਨਾ ਸ਼ਾਮ ਤੱਕ ਦੇ ਦੇਵੇ। ਥੋੜ੍ਹੇ ਜਿਹੇ ਦਿਨ ਪੈਂਦੇ ਆ, ਇੱਕ ਬਿਆਨ 'ਤੇ ਚਰਚਾ ਹੁੰਦੀ ਹੈ, ਫਿਰ ਉਹ ਨਵਾਂ ਵਿਵਾਦ ਛੇੜ ਦਿੰਦੀ। ਇਕੱਲੇ ਬਿਆਨਾਂ ਨਾਲ ਨਹੀਂ, ਫਿਲਮਾਂ ਵੀ ਉਸ ਤਰ੍ਹਾਂ ਦੀਆਂ ਕਰ ਰਹੀ ਹੈ। ਉਸ ਦੇ ਵਿੱਚ ਜਿਹੜੀ ਸਮੱਗਰੀ ਹੈ ਫਿਲਮਾਂ ਦੇ ਵਿੱਚ ਇਸ ਤਰ੍ਹਾਂ ਦੀ ਹੈ ਕਿ ਪੇਸ਼ ਗਲਤ ਛਵੀ ਕੀਤੀ ਜਾਵੇ। ਹੁਣ kangana ranaut ਦਾ ਇਹ ਕਹਿਣਾ ਕਿ ਉਹ ਤਿੰਨ ਕਾਨੂੰਨ ਬੜੇ ਖੁਸ਼ਹਾਲੀ ਦੇ ਦੇਣੀ ਸੀ ਕਿਸਾਨਾਂ ਨੂੰ, ਫਲਾਣਾ ਕਰ ਦੇਣਾ ਸੀ। ਜੇ ਐਡੀ ਖੁਸ਼ਹਾਲੀ ਸੀ ਤੇ ਤੁਹਾਡੇ ਸਰਮੌਰ ਆਗੂ narendra modi ਜਿਹੜੇ ਤਿੰਨ ਵਾਰੀ ਪ੍ਰਧਾਨ ਮੰਤਰੀ ਬਣ ਗਿਆ ਦੇਸ਼ ਦੇ, ਉਦੋਂ ਚਲੋ ਦੋ ਵਾਰੀ ਬਣੇ ਹੋਏ ਸੀ ਜਦੋਂ ਤੱਕ ਮਾਫੀ ਮੰਗੀ ਉਹਨਾਂ ਨੇ ਕਿਸਾਨਾਂ ਤੋਂ ਕਿ ਅਸੀਂ ਨਹੀਂ ਸਮਝਾ ਪਾਏ ਔਰ ਮਾਫੀ ਮੰਗਦੇ ਹਾਂ, ਕਾਨੂੰਨ ਵਾਪਸ ਲੈਂਦੇ ਹਾਂ। ਜੇ ਐਡੇ ਤਿੰਨ ਕਾਨੂੰਨ ਸਾਫ਼ ਸੁਥਰੇ ਸੀ ਤੇ ਮਾਫੀ ਪ੍ਰਧਾਨ ਮੰਤਰੀ ਨੇ ਕਿਵੇਂ ਮੰਗ ਲਈ ਫਿਰ? ਉਦੋਂ ਕਿਸਾਨਾਂ ਨੂੰ ਇੰਨੇ 13 ਮਹੀਨੇ ਉੱਥੇ ਸੰਘਰਸ਼ ਕਿਉਂ ਕਰਨਾ ਪਿਆ? ਫਿਰ ਕਾਨੂੰਨ ਲਾਗੂ ਕਰਨ ਦੀ, ਇਹਦੇ ਕਹਿਣ ਦੇ ਨਾਲ ਲਾਗੂ ਹੋ ਵੀ ਨਹੀਂ ਜਾਣੇ। ਪਰ ਇੱਥੋਂ ਇੱਕ ਮਨਸ਼ਾ ਜ਼ਰੂਰ ਜ਼ਾਹਰ ਹੋ ਰਹੀ ਹੈ, ਸਾਫ਼ ਆ ਰਹੀ ਹੈ। jp nadda ਜਿਹੜੇ ਪਾਰਟੀ ਦੇ ਕੌਮੀ ਪ੍ਰਧਾਨ ਨੇ, ਇੱਥੋਂ ਤੱਕ ਕਿ ਉਹਨਾਂ ਕੋਲ ਇੱਕ ਬੜਾ ਅਹਿਮ ਮਹਿਕਮਾ ਵੀ ਆ, ਸਿਹਤ ਮੰਤਰੀ ਵੀ ਨੇ, ਔਰ ਉਹਨਾਂ ਦੇ ਹੀ ਹਿਮਾਚਲ ਪ੍ਰਦੇਸ਼ ਉਹਨਾਂ ਦੀ ਕਿਰਪਾ ਦੇ ਨਾਲ, ਮਿਹਰਬਾਨੀ ਦੇ ਨਾਲ ਹੀ ਟਿਕਟ ਮਿਲੀ ਆ ਬੀਬਾ ਜੀ ਨੂੰ। ਪਰ ਉਹਨਾਂ ਨੇ ਵੀ ਸਮਝਾਇਆ ਅੰਦਰ ਵੜ ਕੇ, ਉਸ ਦੇ ਵਿੱਚ ਪਿਆਰ ਨਾਲ ਵੀ ਹੋ ਸਕਦਾ, ਤਲਖੀ ਵੀ ਵਰਤੀ ਹੋ ਸਕਦੀ ਹੈ, ਕਿਉਂਕਿ ਅੰਦਰ ਗੱਲਾਂ ਕੀ ਹੁੰਦੀਆਂ ਬਹੁਤੀ ਵਾਰੀ ਬਾਹਰ ਹੋਰ ਤਰ੍ਹਾਂ ਪੇਸ਼ ਕੀਤੀਆਂ ਜਾਂਦੀਆਂ। ਜੇਕਰ ਕੌਮੀ ਪ੍ਰਧਾਨ ਭਾਜਪਾ ਦੇ ਉਹਨਾਂ ਦੇ ਸਮਝਾਏ ਤੋਂ ਬਾਅਦ ਵੀ kangana ranaut ਨੂੰ ਸਮਝ ਨਹੀਂ ਆ ਰਹੀ, ਪੰਜਾਬੀਆਂ ਵੱਲੋਂ ਪਾਈਆਂ ਜਾ ਰਹੀਆਂ, ਬੁੱਧੀਜੀਵੀਆਂ ਵੱਲੋਂ ਪਾਈਆਂ ਜਾ ਰਹੀਆਂ ਲਾਹਨਤਾਂ ਦੇ ਬਾਵਜੂਦ ਸਮਝ ਨਹੀਂ ਆ ਰਹੀ kangana ranaut ਨੂੰ, ਤਾਂ ਫਿਰ ਆਉਣੀ ਕਦੋਂ ਹੈ? ਜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜੋ ਸਟੈਂਡ ਲਿਆ ਕਾਨੂੰਨਾਂ ਦਾ, ਪਹਿਲਾਂ ਤਾਂ ਇਹੀ ਸੀ ਸਟੈਂਡ ਕਿ ਬਹੁਤ ਵਧੀਆ, ਪੰਜਾਬ ਦੀ ਭਾਜਪਾ ਲੀਡਰਸ਼ਿਪ ਨੇ ਵੀ ਬੜਾ ਗੁਣਗਾਨ ਕੀਤਾ। ਉਹ ਵੱਖਰੀ ਗੱਲ ਹੈ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਮਾਫੀ ਮੰਗੀ ਤੇ ਕਈਆਂ ਦੇ ਮੂੰਹ ਤੋਂ ਰੰਗ ਹੀ ਉੱਡ ਗਏ, ਉਤਰ ਗਏ ਕਿ ਅਸੀਂ ਤਾਂ ਇੰਨਾ ਸਮਾਂ ਗਾਲਾਂ ਖਾਂਦੇ ਰਹੇ ਪੰਜਾਬੀਆਂ ਤੋਂ, ਕਿਸਾਨਾਂ ਤੋਂ, ਤੇ ਪ੍ਰਧਾਨ ਮੰਤਰੀ ਸਾਡੇ ਮਾਫੀ ਮੰਗ ਗਏ। ਉਦੋਂ ਤਾਂ ਇੱਕ ਵਾਰੀ ਯੂ ਟਰਨ ਲੈਣੇ ਪਏ। ਪਰ ਹੁਣ ਦੇ ਜਿਹੜੇ ਪੰਜਾਬ ਦੀ ਬੀਜੇਪੀ ਦੀ ਜਿਹੜੀ ਹੈ ਲੀਡਰਸ਼ਿਪ ਹੈ, ਉਹਨਾਂ ਵਿੱਚੋਂ harjeet grewal ਖਾਸ ਕਰਕੇ ਸਭ ਤੋਂ ਵੱਧ ਉਹਨਾਂ ਨੇ ਮਾੜਾ ਚੰਗਾ ਸੁਣਿਆ ਆਪਦੇ ਬਾਰੇ ਜਦੋਂ ਕਿਸਾਨਾਂ ਦੇ ਖਿਲਾਫ ਜਾ ਕੇ ਉਹ ਭੁਗਤੇ ਅੰਦੋਲਨ ਦੇ ਸਮੇਂ। ਉਹ ਵੀ ਹੁਣ ਕਹਿ ਰਿਹਾ ਕਿ ਬੀਬਾ ਕੰਗਣਾ ਨੂੰ ਇਸ ਤਰ੍ਹਾਂ ਦੇ ਵਿਵਾਦਾਂ ਦੇ ਵਿੱਚ ਨਹੀਂ ਫਸਣਾ ਚਾਹੀਦਾ। ਪਤਾ ਨਹੀਂ ਕੀ ਸੋਚ ਕੇ ਬੀਬੀ ਬਿਆਨ ਦੇਈ ਜਾ ਰਹੀ ਹੈ। ਉਹ ਕਹਿੰਦੇ ਕਿ ਆਪਣੀ ਕਲਾ ਵੱਲ ਧਿਆਨ ਦੇਵੇ, ਬਹੁਤ ਵਧੀਆ ਐਕਟਰ ਹੈ। ਉਹ ਉਹਨਾਂ ਦੀ ਤਾਰੀਫਾਂ ਐਕਟਰ ਦੇ ਤੌਰ 'ਤੇ ਤਾਂ ਕਰ ਰਹੇ ਸਨ, ਪਰ ਸਿਆਸੀ ਤੌਰ 'ਤੇ ਇਸ ਬਿਆਨਬਾਜ਼ੀ ਨੂੰ ਉਹ ਵੀ ਠੀਕ ਨਹੀਂ ਠਹਿਰਾ ਰਹੇ। ਜਦੋਂ ਬੀਜੇਪੀ ਦੇ ਉਹ ਲੀਡਰ ਜਿਹੜੇ ਕਦੇ ਪੰਜਾਬ ਦੇ ਕਿਸਾਨਾਂ ਨੇ ਉਸੇ ਵੇਲੇ ਪਸੰਦ ਨਹੀਂ ਕੀਤੇ, ਪੰਜਾਬੀਆਂ ਨੇ ਪਸੰਦ ਨਹੀਂ ਕੀਤੇ, ਉਹ ਵੀ kangana ranaut ਨੂੰ ਮੱਤਾਂ ਦੇ ਰਿਹਾ। ਜੇ ਅਜੇ ਵੀ ਉਸ ਨੂੰ ਸਮਝ ਨਹੀਂ ਆ ਰਹੀ, ਅਕਲ ਟਿਕਾਣੇ ਨਹੀਂ ਆ ਰਹੀ, ਤੇ ਪਤਾ ਨਹੀਂ ਕਦੋਂ ਆਉਣੀ ਹੈ। ਔਰ ਉਸ ਦੇ ਕਹਿ ਦੇਣ ਦੇ ਨਾਲ ਇਹ ਕਾਨੂੰਨ ਲਾਗੂ ਨਹੀਂ ਹੋਣੇ। ਪਰ ਜਿਵੇਂ ਅਸੀਂ ਮਨਸ਼ਾ ਦੀ ਗੱਲ ਕਰਦੇ ਹਾਂ ਕਿ ਉਦੋਂ ਤਾਂ ਭਾਵੇਂ ਮਾਫੀਆਂ ਵੀ ਮੰਗ ਲਈਆਂ ਗਈਆਂ, ਉਦੋਂ ਯੂ ਟਰਨ ਵੀ ਲੈ ਲਏ ਗਏ ਕੇਂਦਰ ਸਰਕਾਰ ਦੇ ਵੱਲੋਂ ਕਿ ਕਾਨੂੰਨ ਅਸੀਂ ਲਾਗੂ ਨਹੀਂ ਕਰਾਂਗੇ।
ਪਰ ਜਿਹੜੀ kangana ranaut ਨੂੰ ਵਾਰ-ਵਾਰ ਸਮਝਾਉਣ ਤੋਂ ਬਾਅਦ ਵੀ ਇਸ ਤਰ੍ਹਾਂ ਦੇ ਉਹ ਬਿਆਨ ਦੇ ਰਹੀ ਹੈ, ਤੇ ਬਿਆਨ ਸਾਨੂੰ ਇਹ ਲੱਗਦਾ ਜਾਪਦਾ, ਜਿੰਨਾ ਕੁ ਉਸ ਨੂੰ ਹੁਣ ਤੱਕ ਸਮਝਿਆ ਗਿਆ, ਕਿ ਉਹ ਬਿਆਨ ਕੱਲੀ kangana ranaut ਦੀ ਜ਼ੁਬਾਨ ਚੋਂ ਨਹੀਂ ਨਿਕਲਿਆ, ਉਸ ਦੇ ਪਿੱਛੇ ਕੋਈ ਹੋਰ ਮਨਸ਼ਾ ਹੈ, ਉਸ ਦੇ ਪਿੱਛੇ ਕੋਈ ਹੋਰ ਵਿਚਾਰਧਾਰਾ ਖੜੀ ਹੈ ਜਿਹੜੀ ਉਸ ਨੂੰ ਪੁਸ਼ ਅਪ ਕਰਦੀ ਹੈ, ਜਿਹੜੀ ਉਸ ਨੂੰ ਅੱਗੇ ਲਿਜਾਂਦੀ ਹੈ ਕਿ ਇਸ ਤਰ੍ਹਾਂ ਦੀ ਕੋਈ ਗੱਲ ਸੁੱਟ ਦਿਓ ਸੁਸਾਇਟੀ 'ਚ ਜਿੱਥੋਂ ਇੱਕ ਵਾਰੀ ਖਲਬਲੀ ਮੱਚ ਜੇ ਔਰ ਕਰੰਟ ਚੈੱਕ ਕਰ ਲਈਏ ਕਿ ਲੋਕ ਕਿੰਨਾ ਕੁ ਰਿਸਪੌਂਡ ਕਰਦੇ ਆ।
ਫਰਸਟ੍ਰੇਸ਼ਨ ਵੀ ਹੋ ਸਕਦੀ ਹੈ, ਫਿਲਮ ਵੀ ਨਹੀਂ ਰਿਲੀਜ਼ ਹੋ ਰਹੀ ਨਾ ਉਹਦੀ।
ਬਿਲਕੁਲ। kangana ranaut ਦੇ ਜ਼ਰੀਏ ਕੌਣ ਉਸ ਨੂੰ ਚਾਬੀ ਭਰ ਕੇ ਛੱਡ ਦਿੰਦਾ ਕਿ ਸ਼ਾਮ ਨੂੰ ਆ ਜਾ ਕੇ ਉੱਥੇ ਬਿਆਨ ਦੇ ਦਿਓ ਕਿ ਕਰੰਟ ਚੈੱਕ ਕਰ ਲਈਏ ਪੰਜਾਬੀਆਂ ਦੇ ਵੱਲੋਂ ਕਿੰਨਾ ਕੁ ਉਸ ਦਾ ਵਿਰੋਧ ਆਉਂਦਾ, ਕਿਸਾਨਾਂ ਵੱਲੋਂ ਕਿੰਨਾ ਕੁ ਵਿਰੋਧ ਆਉਂਦਾ। ਹਾਲਾਂਕਿ ਕਿਸਾਨ ਆਗੂਆਂ ਨੇ ਕਹਿ ਦਿੱਤਾ ਕਿ ਪਹਿਲੀ ਗੱਲ ਤਾਂ ਇਸ ਬੀਬੀ ਨੂੰ ਤਵੱਜੋ ਦੇਣ ਦੀ ਲੋੜ ਨਹੀਂ ਹੈ, ਪਰ ਇਹ ਗੱਲ ਕਹਿ ਕੇ ਵੀ ਨਹੀਂ ਸਰਦਾ ਕਿਉਂਕਿ ਬੋਲਣਾ ਪੈਂਦਾ। ਅਸੀਂ ਵੀ ਕਈ ਵਾਰੀ ਕਹਿ ਚੁੱਕੇ ਹਾਂ ਕਿ ਇਸ ਬੀਬੀ ਨੂੰ ਸੀਰੀਅਸ ਨਹੀਂ ਲੈਣਾ ਚਾਹੀਦਾ, ਪਰ ਜਦੋਂ ਕਿਤੇ ਵੀ ਪੰਜਾਬੀਆਂ ਦੇ ਖਿਲਾਫ, ਪੰਜਾਬ ਦੇ ਖਿਲਾਫ, ਕਿਸਾਨਾਂ ਦੇ ਖਿਲਾਫ, ਲੋਕਾਂ ਦੇ ਖਿਲਾਫ, ਲੋਕ ਹਿੱਤਾਂ ਦੇ ਖਿਲਾਫ ਕੋਈ ਵੀ ਉਹ ਬਿਆਨ ਦੇਵੇ, ਚਾਹੇ ਉਸ ਦੀ ਤੁਕ ਬਣਦੀ ਹੈ, ਉਸ ਨੂੰ ਤਵੱਜੋ ਦੇਣੀ ਬਣਦੀ ਹੈ ਜਾਂ ਨਹੀਂ ਬਣਦੀ, ਜਦੋਂ ਇਸ ਤਰ੍ਹਾਂ ਦੀ ਬਿਆਨਬਾਜ਼ੀ ਆਵੇਗੀ ਤਾਂ ਫਿਰ ਪ੍ਰਤੀਕਰਮ ਤਾਂ ਜ਼ਰੂਰੀ ਹੋ ਜਾਂਦਾ। ਇਹ ਕਹਿ ਕੇ ਕਿੰਨੀ ਕੁ ਦੇਰ ਚੁੱਪ ਬੈਠਿਆ ਜਾਵੇਗਾ ਕਿ ਕੋਈ ਗੱਲ ਨਹੀਂ ਜੀ, ਇਸ ਨੂੰ ਬੋਲਣ ਦਿਓ ਜਿਵੇਂ ਬੋਲਦੀ ਹੈ, ਇਹਨੂੰ ਕਿਹੜਾ ਪਤਾ ਕਿਸੇ ਗੱਲ ਦਾ। ਪਤਾ ਹੋਵੇ ਜਾਂ ਨਾ ਹੋਵੇ, ਜਦੋਂ ਤੱਕ ਪੁੱਠੇ ਸਿੱਧੇ ਬਿਆਨ ਆਉਂਦੇ ਰਹਿਣਗੇ ਉਸ ਦਾ ਵਿਰੋਧ ਵੀ ਲਾਜ਼ਮੀ ਹੈ ਤੇ ਹੋਣਾ ਵੀ ਚਾਹੀਦਾ, ਕਿਉਂਕਿ ਇਸ ਤੋਂ ਹੀ ਪਤਾ ਲੱਗੇਗਾ ਕਿ ਅਸੀਂ ਖੜੇ ਕਿਹੜੇ ਪਾਸੇ ਹਾਂ, ਸਾਡਾ ਸਟੈਂਡ ਕੀ ਹੈ। ਜਿਹੜੇ ਬੰਦੇ ਹਰ ਵਾਰੀ ਇਸ ਗੱਲ ਨੂੰ ਲੈ ਕੇ ਕਹਿ ਦੇਣ ਕਿ ਉਸ ਦਾ ਕੀ ਜਵਾਬ ਦੇਣਾ ਜੀ, ਉਸ ਦਾ ਤਾਂ ਕੰਮ ਹੀ ਇਹ ਹੈ ਜੀ ਪੁੱਠੇ ਸਿੱਧੇ ਪੰਗੇ ਲੈਣੇ, ਬਿਆਨ ਦੇਣੇ, ਵਾਰ-ਵਾਰ ਇਹ ਨਹੀਂ ਕਿਹਾ ਜਾ ਸਕਦਾ, ਕਦੇ ਤਾਂ ਉਸ ਨੂੰ ਜਵਾਬ ਦੇਣਾ ਹੀ ਪੈਣਾ। ਹਾਂ, ਨਿੱਕੀ ਮੋਟੀ ਗੱਲ ਦੇ ਉੱਤੇ ਜੋ ਕੁਛ ਉਹ ਕਰਨਾ ਚਾਹੁੰਦੀ ਹੈ ਫੇਮ ਖੱਟਣ ਦੀ ਖਾਤਰ, ਉੱਥੇ ਉਹਨੂੰ ਨਹੀਂ ਤਵੱਜੋ ਦੇਣੀ ਚਾਹੀਦੀ। ਪਰ ਜਦੋਂ ਕਿਤੇ ਵੀ ਜਿਵੇਂ ਹੁਣ ਖੇਤੀ ਕਾਨੂੰਨ, ਉਹਨੂੰ ਤਿੰਨ ਖੇਤੀ ਕਾਨੂੰਨਾਂ ਦੇ ਨਾਮ ਤੱਕ ਨਹੀਂ ਪਤਾ ਹੋਣਾ, ਗਰੰਟੀ ਨਾਲ ਕਹਿ ਸਕਦੇ ਹਾਂ। ਜੇ ਤਿੰਨ ਖੇਤੀ ਕਾਨੂੰਨਾਂ ਦੇ ਉਸ ਨੂੰ ਹੁਣ ਤੱਕ ਨਾਮ ਵੀ ਪਤਾ ਹੋਣ, ਉਹ ਵੱਖਰੀ ਗੱਲ ਹੈ ਕਿ ਜਦੋਂ ਇਸ ਨੂੰ ਕੋਈ ਪਬਲਿਕ ਤੌਰ ਦੇ ਉੱਤੇ ਚੈਲੰਜ ਕਰੇਗਾ, ਜੇ ਇਸ ਤੱਕ ਉਸ ਗੱਲ ਪਹੁੰਚ ਗਈ ਉਸ ਤੱਕ ਕਿ ਤੈਨੂੰ ਤਾਂ ਤਿੰਨ ਕਾਨੂੰਨਾਂ ਦੇ ਨਾਮ ਵੀ ਪਤਾ ਕਿ ਨਹੀਂ ਪਤਾ, ਉਦੋਂ ਭਾਵੇਂ ਉਹ ਰੱਟਾ ਲਾ ਲਵੇ, ਪਰ ਜਦੋਂ ਤੱਕ ਉਹਨੇ ਇਹ ਬਿਆਨ ਵੀ ਦਿੱਤਾ ਤੇ ਉਦੋਂ ਤੱਕ ਤਿੰਨ ਕਾਨੂੰਨ ਉਹਨੂੰ ਨਾਮ ਵੀ ਨਹੀਂ ਪਤਾ ਹੋਣਾ ਕਿ ਜਿਹੜਾ ਤਿੰਨ ਕਾਨੂੰਨ ਬਣਾਏ ਗਏ ਨੇ ਉਹ ਕਿਹੜੇ ਨੇ, ਉਹ ਕਿਹੜੇ ਨੇ ਤੇ ਕਿਹੜੇ ਨਹੀਂ ਨੇ, ਉਹਨਾਂ ਦਾ ਮਕਸਦ ਕੀ ਹੈ, ਉਸ ਦੇ ਵਿੱਚ ਪ੍ਰਾਈਵੇਟ ਖੇਤੀ ਕਰਨ ਨੂੰ ਲੈ ਕੇ ਕੀ ਹੈ, ਉਸ ਦੇ ਵਿੱਚ ਜਿਹੜੀ ਅਸੈਂਸ਼ੀਅਲ ਕਮੋਡਿਟੀ ਹੈ ਉਸ ਨੂੰ ਲੈ ਕੇ ਕੀ ਹੈ, ਉਸ ਦੇ ਵਿੱਚ ਜਿਹੜਾ ਬਿਜਲੀ ਨੂੰ ਲੈ ਕੇ ਨਵੇਂ ਕਾਨੂੰਨ ਆ ਰਹੇ ਸੀ, ਉਸ ਦੇ ਵਿੱਚ ਖੇਤੀ ਮੋਟਰਾਂ ਦੇ ਬਿੱਲ ਆਉਣਗੇ, ਪ੍ਰਾਈਵੇਟ ਨਿੱਜੀਕਰਨ ਵੱਲ ਹੋਰ ਧੱਕਣਾ ਹੈ, ਉਸ ਨੂੰ ਲੈ ਕੇ ਬਿੱਲ ਕੀ ਹੈ, ਉਸ ਨੂੰ ਜਮਾਂ ਨਹੀਂ ਪਤਾ ਹੋਣਾ। ਜਿਹੜੇ ਤਿੰਨ ਖੇਤੀ ਕਾਨੂੰਨ ਰੱਦ ਕੀਤੇ ਗਏ ਨੇ, ਇਹਨਾਂ ਨੂੰ ਕਾਲੇ ਕਾਨੂੰਨ ਗਰਦਾਨ ਦਿੱਤਾ ਗਿਆ ਸੀ ਜਾਂ ਐਲਾਨ ਦਿੱਤਾ ਗਿਆ ਸੀ ਕਿਸਾਨਾਂ ਦੇ ਵੱਲੋਂ, ਉਸ ਨੂੰ ਲੈ ਕੇ ਬੀਬੀ ਨੂੰ ਕੁਝ ਪਤਾ ਨਹੀਂ ਹੈ, ਪਰ ਕੁਝ ਵੀ ਊਲ ਜਲੂਲ ਬੋਲਣ ਦੀ ਉਹ ਆਦਤ ਉਹਨੂੰ ਪੈ ਚੁੱਕੀ ਹੈ, ਇਸੇ ਕਰਕੇ ਕੋਈ ਨਾ ਕੋਈ ਪੁੱਠਾ ਸਿੱਧਾ ਬਿਆਨ ਦੇ ਦਿੰਦੀ ਹੈ। ਉਸ ਨੂੰ ਸੀਰੀਅਸ ਲੈਣ ਦੀ ਬਿਲਕੁਲ ਲੋੜ ਨਹੀਂ ਹੈ। ਉਸ ਦੇ ਕਹਿਣ ਦੇ ਉੱਤੇ ਨਾ ਕਾਨੂੰਨ ਲਾਗੂ ਹੋਏ ਤੇ ਨਾ ਰੱਦ ਹੋਏ ਹੈ, ਉਹ ਹੋਰ ਪੱਧਰ ਦੀ ਗੱਲ ਹੈ। ਪਰ ਇਸ ਬੀਬੀ ਨੂੰ ਵਾਰ-ਵਾਰ ਪੰਗੇ ਲੈ ਕੇ ਪਤਾ ਨਹੀਂ ਕੀ ਸਵਾਦ ਆਉਂਦਾ ਤੇ ਵਾਰ-ਵਾਰ ਅਜਿਹਾ ਬੋਲਦੀ ਹੈ ਤੇ ਪੰਜਾਬੀ ਫਿਰ ਇਸ ਦਾ ਵਿਰੋਧ ਵੀ ਕਰਦੇ ਆ ਤੇ ਬਣਦਾ ਵੀ ਵਿਰੋਧ ਕਰਨਾ।
ਇਸ ਤਰ੍ਹਾਂ ਦੇ ਇਸ ਦੇ ਬੋਲਣ ਦੇ ਨਾਲ ਕੁਝ ਵੀ ਬਦਲਣ ਵਾਲਾ ਨਹੀਂ, ਪਰ ਇੱਕ ਮਨਸ਼ਾ ਜ਼ਰੂਰ ਜ਼ਾਹਰ ਹੋ ਰਹੀ ਹੈ। ਜੇਕਰ ਵਾਕਈ ਬੀਬੀ ਇਕੱਲੀ ਗਲਤ ਹੈ, ਬੀਜੇਪੀ ਇਹ ਨਹੀਂ ਚਾਹੁੰਦੀ ਜੋ ਇਹ ਬਿਆਨ ਦੇ ਰਹੀ ਹੈ, ਜਿਵੇਂ ਇਸ ਦਾ ਮੂੰਹ ਠੇਕਿਆ ਜਾ ਰਿਹਾ, ਤਾਂ ਫਿਰ ਕਿਉਂ ਨਹੀਂ ਇਸ ਨੂੰ ਪਾਸੇ ਕਰ ਦਿੱਤਾ ਜਾਂਦਾ? ਹਾਲਾਂਕਿ ਇੱਕ ਵਾਰੀ ਕਹਿ ਵੀ ਦਿੱਤਾ ਗਿਆ ਸੀ ਕਿ ਤੁਹਾਨੂੰ ਕਿਸਾਨੀ ਦੇ ਉੱਤੇ ਜਾਂ ਹੋਰਨਾਂ ਅਜਿਹੇ ਮੁੱਦਿਆਂ ਦੇ ਉੱਤੇ ਬੋਲਣ ਦੀ ਲੋੜ ਨਹੀਂ ਹੈ, ਤੁਸੀਂ ਆਪਣਾ ਕੰਮ ਕਰੋ ਜਿਹੜਾ ਦਿੱਤਾ ਹੋਇਆ, ਤੁਸੀਂ ਪਾਰਟੀ ਦੇ ਬੁਲਾਰੇ ਨਹੀਂ। ਫਿਰ ਵੀ ਜੇਕਰ ਇਹ ਬੋਲ ਰਹੀ ਹੈ, ਫਿਰ ਇਸ ਦਾ ਮਤਲਬ ਪਾਰਟੀ ਦੀ ਲਾਈਨ ਕ੍ਰਾਸ ਕਰ ਰਹੀ ਹੈ, ਤੇ ਪਾਰਟੀ ਦੀ ਲਾਈਨ ਜਦੋਂ ਵੀ ਕੋਈ ਕ੍ਰਾਸ ਕਰਦਾ ਤਾਂ ਉੱਥੇ ਫਿਰ ਸਖਤ ਬੀਜੇਪੀ ਤਾਂ ਇਸ ਮਸਲੇ ਦੇ ਵਿੱਚ ਬੜੀ ਸਖਤ ਹੈ। ਕਾਂਗਰਸ ਦੇ ਵਿੱਚ ਖਿਲਾਰੇ ਜਿੰਨੇ ਮਰਜ਼ੀ ਪਏ ਜਾਣ ਤੇ ਬਹੁਤ ਦੇਰ ਬਾਅਦ ਪੁੱਛਿਆ ਜਾਂਦਾ ਕਿ ਤੁਸੀਂ ਐਵੇਂ ਕਿਵੇਂ ਬਿਆਨ ਦੇ ਦਿੱਤਾ। ਜਾਂ aam aadmi party ਵੀ ਇਸ ਮਾਮਲੇ ਵਿੱਚ ਬੜੀ ਸਖਤ ਹੈ, ਕੋਈ ਥੱਲੇ ਵਾਲਾ ਬੰਦਾ ਉੱਪਰਲੀ ਹਾਈ ਕਮਾਂਡ ਤੋਂ ਬਿਨਾਂ ਕੁਛ ਨਹੀਂ ਸਕਦਾ, ਟਵੀਟ ਵੀ ਨਹੀਂ ਕਰ ਸਕਦਾ, ਇੱਕ ਸ਼ਬਦ ਵੀ ਨਹੀਂ ਬੋਲ ਸਕਦਾ, ਲਿਖ ਵੀ ਨਹੀਂ ਸਕਦਾ। ਇਸੇ ਤਰ੍ਹਾਂ ਭਾਜਪਾ ਦੇ ਅੰਦਰ ਹੈ। ਜੇਕਰ ਭਾਜਪਾ ਦੇ ਰੋਕਣ ਦੇ ਬਾਵਜੂਦ ਬੀਬੀ ਨਹੀਂ ਰੁਕ ਰਹੀ, ਤਾਂ ਇਸ ਦਾ ਮਤਲਬ ਇਹ ਹੈ ਕਿ ਕਿਤੇ ਨਾ ਕਿਤੇ ਇਸ ਨੂੰ ਸ਼ਹਿ ਤਾਂ ਹੈ, ਭਾਵੇਂ ਉਹ ਭਾਜਪਾ ਦੇ ਕਿਸੇ ਇੱਕ ਧੜੇ ਦੀ ਹੋਵੇ ਜਾਂ ਕਿਸੇ ਹੋਰ ਦੀ ਹੋਵੇ। ਇਹ ਜਿਹੜੀ ਸ਼ਹਿ ਕਿਸ ਦੀ ਹੈ, ਇਸ ਦੀ ਵੀ ਪੜਚੋਲ ਕਰਨ ਦੀ ਬੜੀ ਲੋੜ ਹੈ। ਜੇਕਰ ਪੜਚੋਲ ਨਾ ਕੀਤੀ ਗਈ ਤਾਂ ਫਿਰ ਇੱਕ ਗੱਲ ਸਮਝੀ ਜਾ ਸਕਦੀ ਹੈ ਕਿ ਜਿਹੜੀ ਬੀਬੀ kangana ranaut ਹੈ ਉਹ ਇਕੱਲੀ ਨਹੀਂ ਬੋਲਦੀ, ਉਸ ਦੇ ਵਿੱਚ ਕੋਈ ਨਾ ਕੋਈ ਬੋਲ ਰਿਹਾ, ਜਿਸ ਦੇ ਕਰਕੇ ਉਹ ਪਾਰਟੀ ਦੇ ਲੀਡਰਾਂ ਦੇ ਰੋਕਣ ਦੇ ਬਾਵਜੂਦ ਰੁਕਣ ਦਾ ਨਾਮ ਨਹੀਂ ਲੈ ਰਹੀ।